ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਪੰਜਾਬ ਦੇ ਵਿੱਚ ਇੱਕ ਭਿਆਨਕ ਹਾਦਸਾ ਹੁੰਦਾ ਹੈ ਜਦੋਂ ਦੋ ਗੱਡੀਆਂ ਦੀ ਆਪਸ ਦੇ ਵਿੱਚ ਟੱਕਰ ਹੋ ਜਾਂਦੀ। ਟੱਕਰ ਇੰਨੀ ਜ਼ਿਆਦਾ ਭਿਆਨਕ ਸੀ ਕਿ ਗੱਡੀਆਂ ਦੇ ਪਰਖੱਚੇ ਤੱਕ ਉੱਡ ਜਾਂਦੇ ਨੇ ਔਰ ਇਸ ਹਾਦਸੇ ਦੇ ਵਿੱਚ ਪਤੀ ਪਤਨੀ ਸਮੇਤ ਤਿੰਨ ਲੋਕਾਂ ਦੀ ਬੜੀ ਦਰਦਨਾਕ ਤਰੀਕੇ ਦੇ ਨਾਲ ਮੌਤ ਹੋ ਜਾਂਦੀ ਹੈ। ਜਾਣਕਾਰੀ ਪਟਿਆਲਾ ਤੋਂ ਸਾਹਮਣੇ ਆਈ ਹੈ, ਜਿੱਥੇ ਨਾਭੇ ਜਾ ਰਹੇ ਸੀ ਸ਼ਖਸ ਔਰ ਆਪਸ ਦੇ ਵਿੱਚ ਦੋ ਗੱਡੀਆਂ ਦੀ ਭਿਆਨਕ ਟੱਕਰ ਹੋ ਜਾਂਦੀ ਹੈ ਤੇ ਜਿਸ ਤੋਂ ਬਾਅਦ ਇੰਨੀ ਜ਼ੋਰਦਾਰ ਧਮਾਕੇ ਦੀ ਆਵਾਜ਼ ਆਉਂਦੀ ਹੈ ਕਿ ਗੱਡੀਆਂ ਦੇ ਪਰਖੱਚੇ ਤੱਕ ਉੱਡ ਜਾਂਦੇ ਨੇ ਔਰ ਤਿੰਨ ਲੋਕਾਂ ਦੇ ਇਸ ਹਾਦਸੇ ਦੌਰਾਨ ਮੌਤ ਹੋ ਜਾਂਦੀ ਹੈ। ਮੌਕੇ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ। ਤਾਂ ਪੰਜਾਬ 'ਚ ਦਿਨੋਂ ਦਿਨ ਵੱਧ ਰਹੇ ਸੜਕੀ ਹਾਦਸਿਆਂ ਦੇ ਕਾਰਨ ਅਨੇਕਾਂ ਹੀ ਕੀਮਤੀ ਜਾਨਾਂ ਮੌਤਾਂ ਦੇ ਮੂੰਹ ਦੇ ਵਿੱਚ ਜਾ ਰਹੀਆਂ ਨੇ। ਇਸ ਤਰ੍ਹਾਂ ਹੀ ਦਰਦਨਾਕ ਹਾਦਸਾ ਸੜਕੀ ਹੋਇਆ, ਜਿੱਥੇ ਬੀਤੀ ਰਾਤ ਨਾਭਾ ਪਟਿਆਲਾ ਰੋਡ ਤੇ ਪੋਲੋ ਕਾਰ ਦੇ ਵਿੱਚ ਸਵਾਰ ਪਤੀ ਪਤਨੀ ਪ੍ਰਵੀਨ ਮਿੱਤਲ ਗੋਗੀ ਤੇ ਨੇਹਾ ਮਿੱਤਲ, ਜੋ ਪਟਿਆਲਾ ਤੋਂ ਨਾਭੇ ਵੱਲ ਨੂੰ ਆ ਰਹੇ ਸੀ, ਤਾਂ ਦੂਜੇ ਪਾਸੇ ਤੋਂ ਆਡੀ ਕਾਰ ਦੇ ਵਿੱਚ ਇੱਕ 28 ਸਾਲਾ ਨੌਜਵਾਨ ਸਵਾਰ ਸੀ ਤੇ ਇਹਨਾਂ ਦੋਹਾਂ ਗੱਡੀਆਂ ਦੀ ਆਪਸ ਦੇ ਵਿੱਚ ਟੱਕਰ ਹੋ ਗਈ ਤੇ ਟੱਕਰ ਉਪਰੰਤ ਦੋਵੇਂ ਗੱਡੀਆਂ ਦਰਖਤਾਂ ਦੇ ਨਾਲ ਟਕਰਾ ਗਈਆਂ। ਹਾਦਸਾ ਇੰਨਾ ਜ਼ਿਆਦਾ ਭਿਆਨਕ ਸੀ ਕਿ ਗੱਡੀਆਂ ਦੇ ਪਰਖੱਚੇ ਤੱਕ ਉੱਡ ਜਾਂਦੇ ਨੇ। ਇਸ ਹਾਦਸੇ ਦੇ ਵਿੱਚ ਔਰਤ ਦੀ ਮੌਕੇ ਤੇ ਮੌਤ ਹੋ ਗਈ ਤੇ ਉਸ ਦਾ ਪਤੀ ਪ੍ਰਵੀਨ ਮਿੱਤਲ ਪਟਿਆਲਾ ਦੇ ਨਿੱਜੀ ਹਸਪਤਾਲ ਦੇ ਵਿੱਚ ਉਸਨੇ ਦਮ ਤੋੜ ਦਿੱਤਾ।
ਕੋ ਬਹੁਤ ਵਾਕਈ ਬਹੁਤ ਦੁਖਦਾਈ ਘਟਨਾ ਇਹ। ਪ੍ਰਵੀਨ ਗੋਗੀ ਜੀ ਤੇ ਨੇਹਾ ਮਿੱਤਲ ਜੀ, ਜਿਹੜੇ ਕਿ ਐਕਸੀਡੈਂਟ ਦੇ ਵਿੱਚ ਜਿਨ੍ਹਾਂ ਦੀ ਜਾਨ ਚਲੀ ਗਈ ਆ। ਬਹੁਤ ਵਧੀਆ ਪਰਿਵਾਰ ਸੀ। ਤੁਸੀਂ ਅਕਸਰ ਇਹਨਾਂ ਨੂੰ ਦੇਖਿਆ ਹੋਣਾ ਸ਼ਮਸ਼ਾਨ ਘਾਟ ਦੇ ਵਿੱਚ ਗੋਗੀ ਜੀ ਨੂੰ ਸੇਵਾ ਕਰਦੇ ਤੇ ਮੰਦਰਾਂ ਦੇ ਵਿੱਚ ਸੇਵਾ ਕਰਦੇ, ਜਿੱਥੇ ਵੀ ਕੋਈ ਲੋੜਵੰਦਾਂ ਨੂੰ ਲੋੜ ਹੁੰਦੀ ਸੀ ਮੂਹਰੇ ਹੋ ਕੇ ਸੇਵਾ ਕਰਦੇ ਸੀ। ਸੋ ਬੜਾ ਘਾਟਾ ਪਿਆ ਮੁਹੱਲੇ ਦੇ ਵਿੱਚ ਵੀ। ਇਹਨਾਂ ਦਾ ਬਹੁਤ ਵਧੀਆ ਲੋਕਾਂ ਦੀ ਸੇਵਾ ਦੇ ਪ੍ਰਤੀ ਆਧਾਰ ਸੀਗਾ ਤੇ ਇਹਨਾਂ ਦੇ ਜਿਹੜੇ ਬੇਟੇ ਨੇ ਉਹ ਵੀ ਬਹੁਤ ਵਧੀਆ ਹੋਣਹਾਰ ਨੇ, ਕਿਉਂਕਿ ਬੜੇ ਚਿਰ ਤੋਂ ਸਾਡੇ ਜਥੇਬੰਦੀ ਨਾਲ ਜੁੜੇ ਹੋਏ ਸੀ, ਉਹ ਬੜੀ ਸੇਵਾ ਕਰੀ ਉਹਨਾਂ ਨੇ। ਸੋ ਬਾਕੀ ਬਹੁਤ ਵੱਡਾ ਸਾਡੇ ਮੁਹੱਲੇ ਨੂੰ ਕੀ ਸਾਰੇ ਨਾਭੇ ਸ਼ਹਿਰ ਨੂੰ ਬਹੁਤ ਵੱਡਾ ਘਾਟਾ ਪਿਆ ਇਹਦਾ।
ਪਤਾ ਲੱਗਿਆ ਜੀ ਕਾਰ?
ਇਹ ਕਿੱਥੋਂ ਜਾ ਰਹੇ ਸੀਗੇ ਇਹ?
ਇਹ ਮੇਰੇ ਖਿਆਲ 'ਚ ਕੋਈ ਪਾਰਟ ਵਿਆਹ ਵਗੈਰਾ ਤੋਂ ਆ ਰਹੇ ਸੀਗੇ ਜੀ ਪਟਿਆਲੇ ਤੋਂ, ਤੇ ਇੱਕ ਆਡੀ ਕਾਰ ਸੀਗੀ ਜਿਹੜੀ ਕਿ ਆਪਸ 'ਚ ਟਕਰਾ ਗਏ ਨੇ ਇਹ, ਇਹਨਾਂ ਦੀ ਉੱਥੇ ਮੌਤ ਹੋ ਗਈ।
ਇਹ ਦੂਜੇ ਆਡੀ ਕਾਰ ਵਾਲੇ ਦੀ ਵੀ ਹੋ ਗਈ ਮੌਤ?
ਹਾਂ, ਉਹਨਾਂ ਦੀ ਵੀ ਹੁਣ ਉਹਨਾਂ ਦੀ ਵੀ ਡੈਥ ਹੋ ਗਈ ਜੀ।
ਲੱਗਾ ਕਿੱਥੋਂ ਲੱਗੇ?
ਜਿਵੇਂ ਗੱਡੀ 'ਚ ਗੱਡੀ ਵੱਜੀ ਹੈ ਨਾ ਜੀ, ਉਹ ਦਰਖਤਾਂ 'ਚ ਵੱਜ ਗਈਆਂ ਗੱਡੀਆਂ ਦੋਏ।
ਹੂੰ ਹੂੰ ਹੂੰ।
ਉਹ ਮੌਕੇ 'ਤੇ ਆਡੀ ਕਾਰ ਵਾਲਾ ਅਟੈਕ ਕਰ ਲਿਆ ਜੀ।
ਇੱਕ ਅੱਛਾ ਜੀ।
ਆਡੀ ਕਾਰ ਨੇ ਅਟੈਕ ਕਰੀ ਹੈ, ਗੱਡੀਆਂ 'ਤੇ ਗੱਡੀਆਂ ਵੱਜ ਕੇ ਜਿਵੇਂ ਓਵਰਟੇਕ ਹੁੰਦਾ ਨਾ, ਉਵੇਂ ਡੈਥ ਹੋ ਗਈ ਜੀ ਉਹਨਾਂ ਦੀ।
ਹੂੰ ਹੂੰ ਹੂੰ
ਮੌਕੇ 'ਤੇ ਕਿਹਦੀ ਕਿਹਦੀ ਡੈਥ ਹੋ ਗਈ ਸੀਗੀ?
ਮੌਕੇ 'ਤੇ ਜਿਹੜਾ ਉਹ ਦੂਜਾ ਤੀ, ਉਹਦੀ ਰਜਿੰਦਰ ਇਹ ਆਪਣੇ ਹਸਪਤਾਲ 'ਚ ਹੋਈ ਹੈ ਜੀ, ਸਿਵਲ ਹਸਪੀਟਲ 'ਚ।
ਹੂੰ ਹੂੰ।
ਦੂਜੇ ਦੀ ਉੱਥੇ ਹੋਈ ਹੈ ਜੀ ਕੋਲੰਬੀਆ 'ਚ।
ਅੱਛਾ, ਕਿੰਨੇ ਟੋਟਲ ਮੌਤਾਂ ਹੋਈਆਂ?
ਹਾਂ ਜੀ। ਹੋਰ ਤਿੰਨ ਹੋ ਗਈਆਂ ਜੀ, ਇੱਕ ਆਡੀ ਕਾਰ ਵਾਲੇ ਦੀ ਜੀ, ਇੱਕ ਪਤੀ ਪਤਨੀ ਤੇ, ਇੱਕ ਦੀ ਕੋਲੰਬੀਆ 'ਚ ਹੋਈ ਹੈ ਡੈਥ, ਇੱਕ ਦੀ ਇੱਥੇ ਹੋਈ ਹੈ।
ਹਾਂਜੀ। ਅੱਛਾ। ਹੂੰ। ਤੇ ਹੁਣ ਕੀ ਫਰਦਰ ਕਾਰਵਾਈ ਕਰ ਰਹੇ ਹੋ?
ਕਾਰਵਾਈ ਸਾਰੀ ਆਉਣਗੇ ਇੰਚਾਰਜ ਸਾਹਿਬ, ਬਣਦੀ ਕਾਰਵਾਈ ਕਰਾਂਗੇ ਜੀ।